ਲੈ ਕਰਾਂ ਸਮਾਰ ਕੇ ਪ੍ਰੈਸ ਤੇਰੇ, ਬੜੀਆਂ ਪ੍ਰੈਸ ਦੀ। ਹੈ ਨੀ ਟੁੱਟ ਰਹੇ ਨੇ ਤੇਰੇ ਹੱਥ, ਐਂ ਲੱਗ ਰਹੀ ਹੈ ਹੌਲੀ ਹੌਲੀ ਝਾੜੂ ਲਾਉਣ। ਸਮਾਰ ਕੇ ਲਾ ਲੈ, ਕਿਵੇਂ ਜੂੜ ਵੱਢਿਆ ਦੇਖੀ, ਉਹ ਪਿਆ ਰੇਤਾ ਪਿੱਛੇ ਐਂ ਕੂੜਾ ਛੱਡੇ। ਕੋਈ ਲੋੜ ਨਹੀਂ ਸਕੂਲ ਜਾਣ ਦੀ, ਜਦੋਂ ਤੈਨੂੰ ਕਹਿਤਾ ਵੀ ਘਰ ਦਾ ਕੰਮ ਕਰਨਾ ਸਾਰਾ, ਰਹਿਣ ਦੇ, ਪੜ੍ਹਾਈ ਪੜੂ ਨੂੰ ਛੱਡ ਪਰੇ, ਮਾਰ ਗੋਲੀ। ਨੀ ਚੁੱਪ ਕਰ ਜਾ, ਮੇਰੇ ਕੰਨ ਕਾਹਤੋਂ ਖਾਦੇ?
ਭੈਣੇ, ਕੀ ਹੋਇਆ?
ਕੁਛ ਨਹੀਂ ਵੀਰੇ, ਉਹ ਮੇਰੇ ਹੱਥੋਂ ਪ੍ਰੈਸ ਛੁੱਟ ਗਈ ਸੀ।
ਲੈ ਫੜ, ਲੈ ਜਾ ਰੋਟੀ ਤੇਰੇ ਪਿਓ ਵਾਸਤੇ।
ਆ ਲਓ ਡੈਡੀ ਜੀ, ਰੋਟੀ ਖਾ ਲਓ।
ਪੁੱਤ, ਮੈਨੂੰ ਪਾਣੀ ਦਾ ਗਲਾਸ ਲਿਆ ਦੇ।
ਠੀਕ ਹੈ ਜੀ। ਆ ਲਓ ਡੈਡੀ ਜੀ, ਪਾਣੀ।
ਲੈ ਪੁੱਤ, ਹੁਣ ਤੂੰ ਵੀ ਰੋਟੀ ਖਾ ਲੈ, ਠੀਕ ਹੈ?
ਠੀਕ। ਮੰਮੀ, ਰੋਟੀ ਦੇ।
ਲੈ ਪੁੱਤ, ਖਾ ਲੈ ਰੋਟੀ, ਇੱਥੇ ਹੀ ਬਹਿ ਕੇ ਖਾ ਲੈ, ਖਾ ਲੈ, ਖਾ ਲੈ, ਕਿਤੇ ਰੋਟੀ ਠੰਡੀ ਹੋ ਜੇ। ਨਾ ਕੀ ਗੱਲ, ਕੀ ਦੇਖੀ ਜਾਨੀ ਐ? ਚੁੱਪ ਕਰਕੇ ਖਾ ਲੈ ਰੋਟੀ, ਹੁਣ ਲੰਘਦੀ ਨਹੀਂ ਤੇਰੇ। ਉਹ ਤਾਂ ਕਹਿੰਦੀ ਮੈਨੂੰ ਭੁੱਖ ਲੱਗੀ ਪਈ ਐ, ਜੇ ਹੁਣ ਪਕਾ ਕੇ ਦੇਤੀ, ਹੁਣ ਝੱਕੀ ਜਾਂਦੀ ਐ ਰੋਟੀ ਕਣੀ ਬਿਟਰ ਬਿਟਰ। ਖਾ ਲੈ ਰੋਟੀ।
ਮੰਮੀ, ਇਹ ਤਾਂ ਸੂੜੇ ਦੀ ਹੈ, ਇਹ ਮੇਰੇ ਲੰਘਦੀ ਨਹੀਂ।
ਅੱਛਾ, ਕਿਉਂ, ਕੀ ਗੱਲ, ਕਾਹਤੋਂ ਨਹੀਂ ਲੰਘਦੀ? ਆ ਚੱਕ ਪਾਣੀ ਦਾ ਗਲਾਸ, ਰੋਟੀ ਖਾ ਕੇ ਨਾ ਦੋ ਘੁੱਟਾਂ ਇਹਦੀਆਂ ਭਰ ਲਿਆ ਕਰ, ਰੋਟੀ ਬਥੇਰਾ ਫਟਾਫਟ ਲੰਘੂਗੀ। ਲੰਘਦੀ ਨਹੀਂ ਇਹਦੇ ਰੋਟੀ। ਨਾਲੇ ਆਟਾ ਥੋੜਾ ਤੇ ਅੱਜ ਮੇਰੇ ਮੁੰਡੇ ਨੇ ਆ ਕੇ ਵੀ ਰੋਟੀ ਖਾਣੀ ਹੈ, ਤੈਨੂੰ ਤਾਂ ਹੁਣ ਇਹੀ ਰੋਟੀ ਖਾਣੀ ਪਊਗੀ। ਖਾਣੀ ਹੈ ਖਾ ਲੈ, ਨਹੀਂ ਖਾਣੀ ਬਾਹਰ ਕੁੱਤੇ ਨੂੰ ਪਾਇਆ, ਉਹ ਤੇਰੀ ਮਰਜ਼ੀ ਹੈ। ਮੈਥੋਂ ਨਹੀਂ ਹੋਰ ਪੂੜੇ ਪੱਕਦੇ ਹੁਣ ਤੇਰੇ ਵਾਸਤੇ। ਲੰਘਦੀ ਨਹੀਂ ਇਹਦੇ ਰੋਟੀ। ਸਾਰਾ ਦਿਨ ਨਹੀਂ ਕੰਮ ਲੋਟ ਆਉਂਦੇ ਹੈਗੇ, ਮੈਂ ਤਾਂ ਇੰਨਾ ਜੋਗੀ ਰਹਿ ਗਈ। ਆਏ ਆਏ ਰੱਬਾ ਵੇ, ਉਹ ਮੈਂ ਮਰ ਜਾ। ਆਏ ਹਾਏ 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 ਹਾਏ, ਲੱਤ ਟੁੱਟ ਗਈ ਵੇ, ਪਰਾਂ ਮਰ ਜਾ ਨਪੁੱਤਿਆਂ ਦਿਓ। ਹਾਏ, ਉਹ ਕਾਲੇ ਮੂੰਹ ਵਾਲੀ ਲੱਗਦੀ ਐ ਤੜਕੇ ਉੱਠਣ ਸਾਰ ਮੱਥੇ ਨਪੁੱਤੀ ਨੇ ਮੇਰੇ ਤੇ ਦੰਦਾ ਧਰ ਰੱਖਿਆ ਵੀ ਸਾਰਾ ਦਿਨ ਕੰਮ ਕਰਦੀ ਫਿਰਦੀ ਰਹਿੰਦੀ ਐ। ਇਹ ਲੈ ਕੇ ਬੈਠੂਗੀ ਕਿਸੇ ਨੂੰ, ਮਰਜ਼ੀ ਲੈ ਲੈ। ਪਤਾ ਨਹੀਂ ਕਹੇ ਜੀ ਜੰਮੀ ਤੀ ਕਲੈਣੀ। ਹਾਏ ਰੱਬਾ, ਹੁਣ ਕਿਵੇਂ ਉੱਠਾਂ, ਮੈਥੋਂ ਤਾਂ ਉੱਠੇ ਨਹੀਂ ਜਾਂਦਾ। ਉਹ ਮੈਂ ਮਰ ਜਾ, ਮੈਨੂੰ ਤਾਂ ਐਂ ਲੱਗਦਾ ਮੇਰੀ ਤਾਂ ਗੋਡੇ ਦੀ ਚੱਪਣੀ ਨਿਕਲ ਗਈ।
ਨਾ ਨਾ, ਸਾਰਾ ਦਿਨ ਸਿਆਪਾ ਕਰਦੀ ਰਹਿਣੀ ਆ, ਹਲੇ ਬੋਲਦੇ ਨੇ ਵੀ ਆਏ ਹਾਏ ਮੈਂ ਮਰ ਜਾ, ਵੀ ਕੰਮ ਨਹੀਂ ਕਰਦੀ। ਆਏ ਹਾਏ, ਉਹ ਮੈਂ ਮਰ ਜਾ, ਆਏ ਆਏ ਹਾਏ ਹਾਏ। ਬੇ ਖੜ ਜਾ ਬੇ, ਇੱਟ ਮਾਰੂੰਗੀ ਚੱਕ ਕੇ ਸਿਰ ਚ। ਪੁੱਤੇ ਨੇ ਸਿਰ ਘਰੇ ਬਥੇਰੇ ਹੋ ਰਹੇ ਨੇ, ਇੱਕ ਤੁਸੀਂ ਅੱਕ ਲੱਗੇ, ਨਾਲੇ ਰੋਟੀ ਪਾਉਣੀ ਆ। ਆਏ ਹਾਏ ਰੱਬਾ ਵੇ, ਨਾਲੇ ਮੈਨੂੰ ਹੀ ਭੌਂਕਦੇ ਨੇਗੇ। ਹਾਏ ਮੈਂ ਮਰ ਜਾ, ਕਿਤੇ ਊਈਂ ਨਾ ਲੰਗੜੀ ਹੋ ਜਾ, ਸਿਆਲ ਦਾ ਮਹੀਨਾ ਹੈ। ਮੈਨੂੰ ਤਾਂ ਨੀ ਲੱਗਦਾ ਹੱਡ ਜੇ ਜੁੜਨਗੇ ਦੁਬਾਰੇ। ਆਏ ਹਾਏ, ਉਹ ਮੈਂ ਮਰ ਜਾ। ਆਏ ਹਾਏ, ਇੰਨਾ ਸ਼ੁਕਰ ਚੂਲਾ ਨਾ ਨਿਕਲ ਗਿਆ, ਸਹੀ ਵੀ ਨਹੀਂ ਹੋਣਾ ਤੀ। ਕਿਹਨੇ ਦੇਣੇ ਤੇ ਮੰਜੇ ਤੇ ਬੈਠੀ ਨੂੰ ਪੂੜੇ। ਹਾਏ ਰੱਬਾ, ਕੋਈ ਜਵਾਕ ਵੀ ਨਹੀਂ ਘਰੇ ਹੈਗਾ, ਨਹੀਂ ਚੱਕ ਕੇ ਮੰਜੇ ਤੱਕ ਤਾਂ ਲਿਆਉਂਦੇ ਮੈਨੂੰ। ਹਾਏ ਰੱਬਾ ਵੇ, ਆਹ ਕਿਹੜੇ ਜਨਮਾਂ ਦਾ ਬੈਰ ਕੱਢਿਆ ਮੇਰੇ ਨਾਲ। ਪਹਿਲਾਂ ਕਿਹੜਾ ਮੈਂ ਬਾਹਲੀ ਸੌਖੀ ਆ, ਮੈਨੂੰ ਤਾਂ ਨਪੁੱਤੀ ਨੇ ਇਸੇ ਨੇ ਤਪਾ ਰੱਖਿਆ। ਆਏ ਹਾਏ, ਉਹ ਮੈਂ ਮਰ ਜਾ। ਹਾਏ ਆਏ ਹਾਏ, ਚੀਸਾਂ ਪਈ ਜਾਂਦੀਆਂ ਨੇ, ਹਿੰਮਤ ਵੀ ਨਹੀਂ ਹੈਗੀ, ਨਹੀਂ ਅੰਦਰੋਂ ਉੱਠ ਕੇ ਦਰਦ ਦੀ ਗੋਲੀ ਲੈ ਲੈਂਦੀ। ਆਏ ਹਾਏ, ਆਏ ਰੱਬਾ। ਓਹੋ,
ਮੰਮੀ, ਕੀ ਹੋ ਗਿਆ? ਤੁਸੀਂ ਰੋਈ ਕਾਹਤੋਂ ਜਾਂਦੇ ਹੋ?
ਹੋ ਗਿਆ ਤੇਰਾ ਕਾਲਜਾ ਹੈ ਨੀ। ਆਏ ਹਾਏ, ਮੈਨੂੰ ਐਂ ਦੱਸ ਕਿੱਥੇ ਨਿਕਲੀ ਤੀ ਤੂੰ, ਕਿਹੜੇ ਵੇਲੇ ਦੀ ਗਈਆਂ ਘਰੋਂ?
ਮੈਂ ਤਾਂ ਸੀਰਤ ਕੇ ਘਰੇ ਖੇਡਣ ਗਈ।
ਕਿਉਂ ਸੀਰਤ ਕੇ ਘਰੇ ਖੱਖੜੀਆਂ ਲਾਈਆਂ ਨੇ, ਖੇਡਣ ਗਈ ਤੀ? ਕੰਮ ਤੇਰਾ ਬਾਪ ਕਰੂਗਾ। ਕਿੰਨੇ ਦਿਨਾਂ ਦਾ ਕੂੜਾ ਪਾਇਆ ਪਿਆ ਤੀ ਉਹ ਬਾਠੜੀ 'ਚ, ਜੇ ਤੂੰ ਛਿੱਟੇ ਆਉਂਦੀ ਮੈਂ ਕਾਹਨੂੰ ਡਿੱਗਦੀ ਉੱਥੇ, ਉੱਥੇ ਰੁੜ ਗਈ ਮੈਂ ਤਾਂ। ਮੇਰੇ ਤਾਂ ਮੈਨੂੰ ਐ ਲੱਗਦਾ ਚੱਪਣੀ ਨਿਕਲ ਗਈ ਗੋਡੇ ਦੀ, ਸਾਰਾ ਦਿਨ ਫਿਰੀ ਜਾਂਦੀ ਹੈਗੀ ਭੌਂਕਦੀ। ਕੰਮ ਨਾ ਕਰਿਆ ਕਰ ਘਰੀ ਚੰਗਾ, ਸਾਰਾ ਦਿਨ ਕੌਲੇ ਕੱਸਦੀ ਰਿਹਾ ਕਰ, ਗਾਂਢੀਆਂ ਗਵਾਂਢੀਆਂ ਦੇ ਸਾਰਿਆਂ ਦੇ ਗੇੜੇ ਦੇ ਆਉਣੀ ਆ, ਚੌਕੀਦਾਰ ਨਹੀਂ ਰੱਖੀਆਂ ਤੂੰ।
ਮੰਮੀ, ਮੈਂ ਸਾਰੇ ਕੰਮ ਨਿਬੇੜ ਕੇ ਗਈ ਸੀ।
ਕੀ ਕੰਮ ਨਿਬੇੜਿਆ ਨੀ ਦੱਸੀ ਮੈਨੂੰ? ਸਾਰਾ ਰਸੋਈ ਦਾ ਕੰਮ ਮੈਂ ਕਰਿਆ, ਪਸ਼ੂ ਡੰਗਰ ਦਾ ਕੰਮ ਮੈਂ ਕਰਿਆ, ਗੋਹਾ ਮੈਂ ਛਿੱਟ ਗਈ, ਹੁਣ ਕੂੜਾ ਛਿੱਟਣ ਗਈ ਤੀ ਤਾਂ ਗੋਡਾ ਤੜਾ ਕੇ ਵੇਗੀ। ਕਿਹੜੀ ਕਮਾਈ ਕਰਦੀ ਤੂੰ? ਜਬਰ ਜੰਦਰ ਖੜ ਗਈ ਮੇਰੇ ਸਰਾਣੇ ਆ ਕੇ, ਕਿੱਥੇ ਤਪਾਇਆ ਇਹਨੇ। ਆਏ ਹਾਏ,
ਤੈਨੂੰ ਕੀ ਹੋਇਆ?
ਬੇ ਪੁੱਤ ਕੀ ਦੱਸਾਂ ਕੀ ਹੋਇਆ, ਮੇਰੀ ਤਾਂ ਲੱਤ ਟੁੱਟ ਗਈ। ਤੂੰ ਆਏ ਕਰ, ਉਰੇ ਡਿੱਗ ਗਈ ਤੀ ਪੁੱਤ ਤੇ ਉਹ ਚ ਪੈਰ ਔਕੜ ਗਿਆ, ਕੂੜਾ ਛਿੱਟਣ ਗਈ ਤੀ।
ਕੀ ਹੋ ਗਿਆ ਸੀ? ਡਿੱਗ ਗਈ ਸੀ ਮੰਮੀ?
ਇਹਨੂੰ ਨਪੁੱਤੀ ਨੂੰ ਆਏ ਨਹੀਂ ਆਏ ਵੀ ਮੈਂ ਕੂੜਾ ਛਿੱਟਿਆ ਵਾਂ, 4 ਦਿਨਾਂ ਦਾ ਕੂੜਾ ਪਿਆ ਤੀ। ਉਰੇ ਬਹਿ ਜਾ, ਬਹਿ ਜਾ ਉਰੇ। ਨੀ ਚਾਹ ਲਿਆ ਕੇ ਦੇ ਨੀ ਮੁੰਡੇ ਨੂੰ। ਦੇਖ ਲੈ, ਆਉਣ ਸਾਰ ਮੈਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ, ਜਾ ਕੇ ਮੌਜਾਂ ਨਾਲ ਅੰਦਰ ਵੜ ਗਈ। ਐ ਵੀ ਨਹੀਂ ਕਿਹਾ ਵੀ ਮਾਂ ਲੈ ਤੇਰੀ ਲੱਤ ਦੁਖਦੀ ਹੈ, ਤੈਨੂੰ ਦਰਦ ਦੀ ਗੋਲੀ ਲਿਆ ਦਾਂ ਜਾਂ ਕੋਈ ਡਾਕਟਰ ਬੁਲਾ ਲੈਂਦੇ ਆ। ਉਹਦੇ ਦੇਖ ਲੈ ਮਾੜੀ ਜਿਹੀ ਉਰੇ ਪ੍ਰੈਸ ਪਤਾ ਨਹੀਂ ਲੱਗੀ ਤੀ ਪਤਾ ਨਹੀਂ ਨਾ, ਤੂੰ ਵੀ ਕਹਿਤਾ ਤੀ ਡਾਕਟਰ ਨੂੰ ਬੁਲਾ ਲੈਂਦੇ ਆ, ਮੇਰੀ ਸਾਰ ਨਹੀਂ ਲਈ ਇਹਨੇ।
ਨੀ ਆ ਜਾ, ਲਿਆ ਦੇ ਚਾਹ, ਅੰਦਰ ਹੀ ਜੁਲਕ ਜੁਲਕ ਕਰਦੀ ਰਹਿੰਦੀ ਐ। ਤੂੰ ਮੇਰਾ ਕਰਾਉਣਾ ਇਹਦੀਆਂ। ਨੀ ਕੁੜੀਏ, ਇਹ ਨਹੀਂ ਬਈ ਸੁਣਦੀ, ਇਹ ਤਾਂ ਚਾਂਬਲ ਗਈ ਜ਼ਿਆਦੇ ਕੁੜੀ, ਇਹਦਾ ਨਹੀਂ ਕੁਛ ਬਣਦਾ। ਇਹ ਤਾਂ ਪਤਾ ਨਹੀਂ ਅੱਗੇ ਕੀ ਕੀ ਕੁਛ ਕਰੂਗੀ, ਕੀ ਕੁਛ ਨਾ ਕਰੂਗੀ। ਨੀ ਆ ਜਾ, ਦੇਖ ਲੈ ਤੁਰਦੀ ਤਾਂ ਆਇਆ ਜਦੋਂ ਦੀ ਪੈਰਾਂ ਤੇ ਮਹਿੰਦੀ ਲੱਗੀ ਐ ਵੀ ਉੱਤਰ ਨਾ ਜਾਵੇ। ਫੜਾ ਇਹਨੂੰ ਮੁੰਡੇ ਨੂੰ। ਹਾਏ ਮੈਂ ਮਰ ਜਾਂ, ਦੇਖ ਲੈ ਮੰਗਾਈ ਤਾਂ ਚਾਹਤੀ, ਪਾਣੀ ਦਾ ਗਲਾਸ ਲਿਆ ਕੇ ਮੱਥੇ ਮਾਰਿਆ। ਵੇ ਮੈਂ ਕੀ ਕਰੂੰਗੀ ਇਹ ਜੀ ਲਾਦ ਦਾ।
ਮੰਮੀ, ਇਹ ਤੇਰਾ ਕਿੰਨਾ ਖਿਆਲ ਰੱਖਦੀ ਐ।
ਕੀ ਖਿਆਲ ਰੱਖਦੀ ਐ ਮੇਰਾ, ਦੱਸੀ ਮੈਨੂੰ ਕੀ ਖਿਆਲ ਰੱਖਦੀ ਐ? ਤਾਂ ਮੈਨੂੰ ਦੱਸ ਦੇ ਵੇ ਕਿੱਥੇ ਖਿਆਲ ਰੱਖਦੀ ਐ ਇਹ। ਤੂੰ ਤਾਂ ਉਹੀ ਜਵਾਕਾਂ ਵਾਲੀਆਂ ਗੱਲਾਂ, ਪਤਾ ਨਹੀਂ ਕਿੰਨ ਪੁੱਤੀ ਕਿਸੇ ਸਿਆਣੇ ਲਵੇ ਜਾਂਦੀ ਐ, ਕੀ ਤਬੀਤ ਪਿਆਏ ਨੇ ਪਿਓ ਪੁੱਤ ਦੋਨੇ ਵਾਂਗਰ ਲਾ ਰੱਖੇ ਨੇ। ਮੇਰੀ ਤਾਂ ਕੋਈ ਨਹੀਂ ਸੁਣਦਾ। ਮੈਂ ਨਹੀਂ ਪੀਂਦੀ ਪਾਣੀ ਪੂਣੀ, ਮੈਂ ਨਹੀਂ ਪੀਂਦੀ ਹੈਗੀ। ਇਹਨੂੰ ਤਾਂ ਐ ਵਧੀਆ ਠੰਡਾ ਪਾਣੀ ਪੀਊਗੇ, ਇਹਨੂੰ ਨਮੂਨੀਆ ਹੋ ਜਾ ਮਰ ਜੇ ਪਰੇ ਰਾਂਦ ਕਟੇ। ਇਹੋ ਜੀ ਨਪੱਤੀ ਮੇਰੇ ਪੱਲੇ ਪਾਤੀ ਨਪੁੱਤੀ ਕਿੱਥੇ ਜੰਮੀ। ਮੇਰੀ ਗੱਲ ਸੁਣ ਵੇ, ਇਹਦੇ ਕਣੀ ਨਾ ਦੇਖ ਹੁਣ, ਜਾਂ ਅੰਦਰ ਵਗ ਜਾ, ਪੀ ਲੈ ਜਾ ਕੇ ਚਾਹ ਪਾਣੀ, ਕਿਹੜਾ ਲਿਆ ਕੇ ਦੇਊਗੀ ਇਹ ਤੈਨੂੰ ਬਣਾ ਕੇ ਉਰੇ ਕਾਫੀ। ਨਾਲੇ ਰੋਟੀ ਖਾ ਲਈ ਪੁੱਤ, ਚੰਗਾ ਵੇ। ਸੱਚ ਮੇਰੀ ਗੱਲ ਸੁਣ, ਉਰੇ ਆ, ਉਰੇ ਆ, ਉਰੇ ਆ ਪੁੱਤ ਬਣ ਕੇ ਮੈਨੂੰ ਨਾ ਅੰਦਰੋਂ ਸਰਾਣਾ ਲਿਆ ਕੇ ਦੇ ਦੇ, ਮੇਰੀ ਲੱਤ ਜੀ ਬਾਹਲੀ ਦੁਖਦੀ ਆ, ਮੈਂ ਇੱਥੇ ਰੱਖ ਲੂੰਗੀ।
ਮੇਰੇ ਤੋਂ ਨਹੀਂ ਲਿਆਂਦਾ ਜਾਂਦਾ, ਮੈਂ ਪਤਾ ਕਿੰਨਾ ਥੱਕਿਆ ਹੋਇਆ ਆਇਆ। ਤੂੰ ਤਾਂ ਨਾਲੇ ਭੈਣ ਨੂੰ ਹੀ ਕਹਿਣੀ ਹੁੰਨੀ ਐ, ਜੈਸੀ ਕਰਨੀ ਵੈਸੀ ਭਰਨੀ, ਤੈਨੂੰ ਤਾਂ ਭੈਣ ਦਾ ਸ਼ਰਾਪ ਲੱਗਿਆ।
ਬੋ ਮੈਂ ਮਰ ਜਾਂ, ਦੇਖ ਲੈ ਹੈ ਦਿਨ ਰਾਤ ਮੈਂ ਇਹਦੇ ਵਾਸਤੇ ਕਿੰਨਾ ਕੁਛ ਸੋਚਦੀ ਆ ਵੀ ਆਹ ਚੀਜ਼ ਵੀ ਮੇਰੇ ਪੁੱਤ ਨੂੰ ਖਾਣ ਨੂੰ ਮਿਲ ਜੇ, ਆਹ ਵੀ ਖਾਣ ਨੂੰ ਮਿਲ ਜੇ। ਭਾਂਤ ਪਤੇਲੇ ਕੱਪੜੇ ਲਿਆ ਕੇ ਦਿੰਨੀ ਆ, ਕਿਸੇ ਜਵਾਕ ਦੇ ਪਾਇਆ ਹੋਇਆ ਸੂਟ ਦੇਖ ਲਾ ਵੀ ਨਾ ਮੇਰੇ ਪੁੱਤ ਵਾਸਤੇ ਲਿਆ ਕੇ ਦੇਊਂਗੀ, ਤੇ ਇਹ ਮੈਨੂੰ ਇੱਕ ਸਰਾਣਾ ਵੀ ਨਹੀਂ ਲਿਆ ਕੇ ਦੇ ਸਕਿਆ। ਕਿੰਨਾ ਕੁਛ ਬੋਲ ਕੇ ਗਿਆ, ਜੈਸੀ ਕਰਨੀ ਵੈਸੀ ਭਰਨੀ, ਹੱਦ ਹੋਈ ਪਈ ਐ।
ਮੰਮੀ, ਆ ਲਓ ਸਰਾਣਾ।
ਹਾਂ ਪੁੱਤ, ਰੱਖ ਦੇ ਸਰਾਣਾ।
ਮੰਮੀ, ਕੀ ਗੱਲ, ਤੁਸੀਂ ਰੋ ਕਿਉਂ ਰਹੇ ਹੋ?
ਪੁੱਤ ਰੋਂਦੀ ਨਹੀਂ ਮੈਂ, ਲੱਤ 'ਚ ਦਰਦ ਹੁੰਦਾ ਹੈ।
ਲੋ ਮੰਮੀ, ਮੈਂ ਤੁਹਾਡੀ ਲੱਤ ਘੁੱਟਾਂ।
ਨਾ ਪੁੱਤ, ਤੂੰ ਉਰੇ ਬਹਿ ਜਾ, ਬਹਿ ਜਾ ਉਰੇ ਬਹਿ ਜਾ, ਆ ਜਾ, ਬਹਿ ਜਾ ਪੁੱਤ। ਦੇਖ ਲੈ ਮੈਂ ਕੀ ਸੋਚਦੀ ਤੀ ਪੁੱਤ ਤੇਰੇ ਬਾਰੇ, ਮੈਨੂੰ ਮਾਫ ਕਰ ਦੇ।
ਕੋਈ ਨਾ ਮੰਮੀ, ਤੁਸੀਂ ਮੇਰੇ ਮੰਮੀ ਹੋ।
ਹਾਂ ਪੁੱਤ, ਤੂੰ ਤਾਂ ਮੈਨੂੰ ਮੰਮੀ ਸਮਝਦੀ ਐ, ਪਰ ਮੈਂ ਤੈਨੂੰ ਕਦੇ ਆਪਦੀ ਧੀ ਨਹੀਂ ਸਮਝਿਆ।
ਮੈਂ ਸਹੀ ਸਮਝਦੀ ਤੀ ਵੀ ਮੈਂ ਤਾਂ ਤੇਰੀ ਮਤਰੇਈ ਮਾਂ, ਇਹ ਤਾਂ ਮੈਂ ਕਿੰਨਾ ਕਰਦੀ ਤੀ ਹੱਦ ਤੋਂ ਵੱਧ। ਪਰ ਅੱਜ ਮੈਨੂੰ ਪਤਾ ਲੱਗਿਆ ਪੁੱਤ, ਜੇ ਤੂੰ ਮੇਰੀ ਢਿੱਡੋਂ ਨਹੀਂ ਜੰਮੀ, ਪਰ ਤੂੰ ਕਰਦੀ ਮੇਰਾ ਢਿੱਡੋਂ ਜੰਮੀ ਨਾਲੋਂ ਵੀ ਜ਼ਿਆਦੇ। ਪੁੱਤ, ਮੈਥੋਂ ਗਲਤੀ ਹੋ ਗਈ।
ਨਹੀਂ ਮੰਮੀ, ਤੁਸੀਂ ਹੱਥ ਨਾ ਜੋੜੋ, ਤੁਸੀਂ ਮੇਰੇ ਮੰਮੀ ਹੋ।
ਹਾਂ, ਅੱਜ ਤੋਂ ਬਾਅਦ ਨਾ ਮੈਂ ਤੇਰੀ ਸਕੀ ਮੰਮੀ ਆ, ਘਰ ਦੇ ਕੰਮ ਕਾਰ ਸਾਰੇ ਮੈਂ ਆਪੇ ਕਰਿਆ ਕਰੂੰਗੀ।
ਕੋਈ ਨਹੀਂ ਮੰਮੀ।
ਤੂੰ ਨਾ ਸਕੂਲ ਜਾਇਆ ਕਰ, ਪੜ੍ਹਿਆ ਕਰ, ਵਧੀਆ ਨੰਬਰ ਲਈ।
ਠੀਕ ਆ ਮੰਮੀ।
ਤੋਂ ਗਲਤੀ ਹੋ ਗਈ ਪੁੱਤ, ਮੈਨੂੰ ਮਾਫ ਕਰ ਦੇ, ਗਲਤੀ ਹੋ ਗਈ।
ਨਹੀਂ ਮੰਮੀ।
ਆ ਜਾ ਪੁੱਤ, ਤੂੰ ਸਹੀ ਕਹਿੰਦਾ ਹੁੰਦਾ ਤੀ।
ਮੰਮੀ, ਇਹ ਮੇਰੀ ਸਕੀ ਭੈਣ ਹੈ, ਸਕੀ।
ਹਾਂ ਹਾਂ, ਤੇਰੀ ਸਕੀ ਭੈਣ ਹੈ। ਅੱਜ ਤੋਂ ਬਾਅਦ ਨਹੀਂ ਮੈਂ ਕਦੇ ਸ਼ਿਕਾਇਤ ਦਾ ਮੌਕਾ ਦਿੰਦੀ। ਤੁਸੀਂ ਦੋਨੇ ਭੈਣ ਭਾਈ ਨਾ ਸਕੇ ਭੈਣ ਭਰਾ ਹੋ, ਤੁਸੀਂ ਇੱਕ ਦੂਜੇ ਦਾ ਖਿਆਲ ਰੱਖਿਆ ਕਰੋ। ਦੋਨੇ ਭੈਣ ਭਰਾ ਨਾ ਚਾਈ ਚਾਈ ਸਕੂਲ ਜਾਇਆ ਕਰੋ, ਚੰਗਾ? ਆਪਦੀ ਭੈਣ ਦਾ ਖਿਆਲ ਰੱਖਿਆ ਕਰ, ਠੀਕ ਹੈ ਪੁੱਤ? ਹਾਂ, ਤੇਰਾ ਬਾਪੂ ਵੀ ਆ ਗਿਆ, ਆ ਜਾਣ ਦੇ ਉਹਨੂੰ, ਉਹਨੂੰ ਵੀ ਦੱਸੂਗੀ ਵੀ ਮੈਨੂੰ ਮਾਫ ਕਰ ਦੇ, ਮੈਥੋਂ ਗਲਤੀ ਹੋ ਗਈ।
ਭਗਵਾਨ ਨੇ, ਅੱਜ ਮੈਂ ਬਹੁਤ ਖੁਸ਼ ਹਾਂ। ਮੈਨੂੰ ਇਸ ਸਮੇਂ ਦੀ ਉਡੀਕ ਸੀਗੀ ਵੀ ਕਦ ਤੂੰ ਮੇਰੀ ਧੀ ਨੂੰ ਆਪਣੀ ਧੀ ਸਮਝੇਂਗੀ।
ਮੈਥੋਂ ਗਲਤੀ ਹੋ ਗਈ ਜੀ, ਮੈਨੂੰ ਮਾਫ ਕਰ ਦਿਓ। ਅੱਜ ਤੋਂ ਬਾਅਦ ਇਹਨੂੰ ਮੈਂ ਆਪਣੀ ਧੀ ਸਮਝੂੰਗੀ, ਸਕੀ ਧੀ ਇਹ ਮੇਰੀ। ਫਿਰ ਕੀ ਹੋ ਗਿਆ ਜੇ ਮੈਨੂੰ ਢਿੱਡੋਂ ਨਹੀਂ ਜਨਮ ਦਿੱਤਾ, ਪਰ ਮੇਰਾ ਕਿੰਨਾ ਕਰਦੀ ਹੈ, ਕਿੰਨਾ ਪਿਆਰ ਕਰਦੀ ਹੈ। ਅੱਜ ਤੋਂ ਬਾਅਦ ਦੋਨਾਂ ਨੂੰ ਮੈਂ ਆਪਣੇ ਸਕੇ ਧੀ ਪੁੱਤ ਸਮਝੂੰਗੀ, ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਵੀਡੀਓ ਤੁਸੀਂ ਨੇ ਹੁਣੇ ਦੇਖੀ, ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ।
ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਜਿਹੜੇ ਨਵੇਂ ਆਏ ਨੇ, ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ। Thank you, ਧੰਨਵਾਦ ਸਾਰਿਆਂ ਦਾ।